ਪ੍ਰਚਾਰ ਤੋਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ। ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ। ਹਰ ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ, ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ।
ਮੈਡਮ, ਆਪਰੇਸ਼ਨ ਲੋਟਸ ਦਾ ਬੜਾ ਮਾਮਲਾ ਚੱਲ ਰਿਹਾ, ਕੀ ਲੱਗਦਾ ਤੁਹਾਨੂੰ ਕਿ ਇਹ ਸਹੀ ਹੈ? ਆਪਰੇਸ਼ਨ ਲੋਟਸ ਕਿਹਾ ਜਾ ਰਿਹਾ ਵੀ ਆ ਐਮਐਲਏ ਖਰੀਦੇ ਜਾ ਰਹੇ, ਕਿ ਸੱਚ ਕੀ ਹੈ? ਤੁਸੀਂ ਵੀ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਪਏ ਹੋ ਪਾਰਟੀ ਦੀ ਗੱਲ ਕਰੀਏ ਰਾਜਨੀਤੀ ਦੇ ਵਿੱਚ ਕੋਈ ਇਦਾਂ ਦਾ ਹੁੰਦਾ ਵੀ ਹੈ ਕਿ ਨਹੀਂ ਲੋਟਸ ਕੇ ਨਹੀਂ?
ਦੇਖੋ, ਮੇਰੇ ਸਾਹਮਣੇ ਤਾਂ ਕਦੀ ਹੋਇਆ ਨਹੀਂ, ਨਾ ਮੈਂ ਕਦੀ ਇਸ ਦਾ ਪਾਰਟ ਬਣੀ ਹੈ, ਨਾ ਕਦੀ ਸੁਣਿਆ। ਇਹ ਜਿਹੜੀ ਗੱਲ ਹੁਣ ਹੋਈ ਹੈ ਨਾ, ਇਹ ਪਤਾ ਨਹੀਂ ਕਿਸ ਵਜ੍ਹਾ ਤੇ ਹੋਈ ਹੈ। ਇਹਨਾਂ ਨੇ ਇਹ ਕੀਤਾ ਹੈ ਆਰੋਪ, ਉਹ ਪਤਾ ਕਰੋ, ਉਹਨਾਂ ਤੋਂ ਗੱਲ ਕਰੋ।
ਮੈਮ, ਲੱਗਦਾ ਵੀ ਜਿਹੜੇ ਪੁਰਾਣੇ ਵਰਕਰ ਕੁਝ BJP ਦੇ ਜਿਹੜੇ ਨੇ ਉਹ ਨਾਰਾਜ਼ ਨੇ, ਉਹਨਾਂ ਨੂੰ ਜੋੜਿਆ ਜਾਏਗਾ, ਕੁਝ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ
ਬਿਲਕੁਲ ਜੋੜਿਆ ਜਾਏਗਾ, ਬਿਲਕੁਲ ਜੋੜਿਆ ਜਾਏਗਾ।
ਕਿਉਂਕਿ ਉਹਨਾਂ ਵੱਲੋਂ
ਔਰ ਜੁੜੇ ਵੀ ਨੇ। ਦੇਖੋ, ਛੋਟੀ ਮੋਟੀ ਹਰ ਇੱਕ ਘਰ ਦੇ ਨਾਰਾਜ਼ਗੀ ਹੋ ਜਾਂਦੀ ਹੈ, ਪਰ ਬਹੁਤ ਕਮਿਟਡ ਉਹ ਸਾਡੇ ਤੋਂ ਪਹਿਲੇ ਦੇ BJP ਦੇ ਵਰਕਰਸ ਨੇ, ਅਸੀਂ ਉਹਨਾਂ ਦੇ ਘਰ 'ਚ ਗਏ ਹਾਂ। ਹਾਂਜੀ।
ਉਹਨਾਂ ਨੂੰ ਵੀ ਇੱਕ ਮੈਸੇਜ ਦਿਓ ਜਿਹੜੇ ਵਿਚਾਰੇ ਟੁੱਟੇ ਪਏ ਨੇ ਵੀ ਉਹ ਤੁਹਾਡੇ ਨਾਲ ਆਉਣ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਨੇ, ਹੁਣ ਟਿਕਟ ਮਿਲ ਚੁੱਕੀ ਹੈ, ਤੁਹਾਡੇ ਨਾਲ ਸਾਥ ਦੇਣ।
ਲੱਗਦਾ ਵੀ ਇੱਕ ਮੁੱਠ ਹੋ ਕੇ
ਮੈਂ ਉਹਨਾਂ ਨਾਲ ਮਿਲ ਵੀ ਚੁੱਕੀ ਹਾਂ ਬਹੁਤ ਕਈ ਦਿਨ ਪਹਿਲੇ ਔਰ ਅਸੀਂ ਇਕੱਠੇ ਕੰਮ ਕਰਾਂਗੇ। ਹਾਂਜੀ।
ਮੈਡਮ, ਮੁਕਾਬਲਾ ਕਿਸ ਦੇ ਦੇਖੋ, ਕਿਉਂਕਿ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਡਾਕਟਰ ਬਲਬੀਰ ਨੇ ਤੇ ਦੂਜੇ ਪਾਸੇ ਇੱਕ ਡਾਕਟਰ ਹੋਰ ਵੀ ਮੈਦਾਨ 'ਚ ਉਤਾਰੇ ਜਾ ਰਹੇ ਨੇ, ਡਾਕਟਰ ਗਾਂਧੀ, ਤੇ ਦੂਜੇ ਪਾਸੇ ਤੀਜੇ ਪਾਸੇ ਤੁਸੀਂ ਹੋ, ਕਿੱਦਾਂ ਮੁਕਾਬਲਾ ਕਿਸ ਪਾਰਟੀ ਹਾਂ, ਚੌਥਾ ਪਾਸਾ ਵੀ ਆਊਗਾ।
ਚੌਥਾ ਪਾਸਾ ਵੀ ਆਊਗਾ। ਇੰਡੀਪੈਂਡੈਂਟ ਵੀ ਆਉਣਗੇ। ਹਾਂਜੀ। ਨਹੀਂ ਨਹੀਂ, ਦੇਖੋ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ। ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਾਉਂਦਾ ਹੈ ਔਰ ਜਦ ਰਣਨੀਤੀ 'ਚ ਜਾਂਦੇ ਹੋ, ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ। ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ, ਪਰ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ। ਹਾਂਜੀ।
ਕਾਂਗਰਸ ਦੇ ਲੀਡਰ ਵੀ ਸੰਪਰਕ 'ਚ ਨੇ ਜਿਹੜੇ ਸਵਿਚ ਕਰ ਸਕਦੇ ਨੇ BJP?
ਜਿਨ੍ਹਾਂ ਨੇ ਆਉਣਾ ਹੋਊਗਾ, ਉਹ ਸਾਨੂੰ ਹੀ ਸੰਪਰਕ ਕਰ ਲੈਣਗੇ।
ਮੈਡਮ ਜੀ, ਪਟਿਆਲਾ ਜ਼ਿਲ੍ਹੇ 'ਚ ਚਰਚਾ ਚੱਲ ਰਹੀ ਹੈ ਵੀ ਕੁਝ ਐਮਐਲਏ ਸਾਹਿਬਾਨ ਸੰਪਰਕ ਦੇ ਵਿੱਚ ਨੇ, ਕਿਉਂਕਿ ਜਾਖੜ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਵੀ ਖਬਰ ਕੋਈ ਹੈ, ਨਿੱਜੀ ਤੌਰ ਤੇ ਲੱਗੀ ਹੈ।
ਨਹੀਂ ਨਹੀਂ, ਮੇਰੇ ਤਾਂ ਸੋਸ਼ਲ ਸੰਪਰਕ ਦੇ ਵਿੱਚ ਨੇ, ਰਾਜਨੀਤਿਕ ਸੰਪਰਕ 'ਚ ਨਹੀਂ।